ਸਰਕਾਰ ਸਭ ਤੋਂ ਵੱਡਾ ਮੁੱਦਾ ਹੀ ਇਹ ਲੈ ਕੇ ਆਈ ਸੀ। ਸਰਕਾਰ ਕਹਿੰਦੀ ਐਜੂਕੇਸ਼ਨ ਦੇ ਉੱਤੇ ਕੰਮ ਕਰਨਾ ਚਾਹੁੰਦੇ ਆ, ਹੈਲਥ ਦੇ ਉੱਤੇ ਕੰਮ ਕਰਨਾ ਚਾਹੁੰਦੇ ਆ, ਪਰ 1200 ਬੱਚਿਆਂ ਦੀ ਪੜ੍ਹਾਈ ਪਿਛਲੇ 60 ਦਿਨਾਂ ਤੋਂ ਖਰਾਬ ਹੋ ਰਹੀ ਹੈ। ਫਿਰ ਕਿੱਥੇ ਗਈਆਂ ਉਹ ਗੱਲਾਂ ਜਿਹੜੀਆਂ ਕਹਿੰਦੇ ਸੀ ਕਿ ਐਜੂਕੇਸ਼ਨ ਦੇ ਉੱਤੇ ਅਸੀਂ ਕੰਮ ਕਰਨਾ ਚਾਹੁੰਦੇ ਹਾਂ?
ਅਸੀਂ ਤਾਂ ਇਸ ਗੱਲ ਤੋਂ ਹੈਰਾਨ ਆ ਨਾ, ਉਦੋਂ ਇਹੋ ਹੀ ਟੀਚਰ ਇਹ ਵੀ ਗੱਲਾਂ ਕਰਦੇ ਸੀ ਵੀ ਕਿਸਾਨਾਂ ਨੂੰ ਵੋਟਾਂ ਨਾ ਪਾਓ, ਕਿਉਂ ਕਿਸਾਨ ਤਾਂ ਇਲੈਕਸ਼ਨ 'ਚ ਜਾ ਹੀ ਨਹੀਂ ਸਕਦਾ, ਇਹ ਆਂਦੇ ਸੀ ਉਹ ਪੜ੍ਹਿਆ ਲਿਖਿਆ ਨੀਗਾ, ਉਹ ਸਮਝਦਾਰ ਨੀਗਾ। ਸਰਕਾਰ ਬਣਾਉਣ ਵਾਲੇ ਹੀ ਇਹ ਟੀਚਰ ਨੇ। ਅੱਜ ਇਹੀ ਭੁਗਤਦੇ ਪਏ ਨੇ ਵੀ ਸਾਡੀ ਗੱਲ ਨਹੀਂ ਸੁਣੀ ਜਾ ਰਹੀ। ਹਾਲਾਤ ਐਵੇਂ ਦੇ ਬਣ ਗਏ ਨੇ ਵੀ ਇਹ ਜਿਹੜੀ ਸਰਕਾਰ ਅਸੀਂ ਸੋਚਦੇ ਸੀ ਇਹ ਆਮ ਲੋਕਾਂ ਦੀ ਸਰਕਾਰ ਏ, ਇਹਦੇ 'ਚ ਆਮ ਲੋਕ MLA ਬਣੇ ਨੇ, ਆਮ ਲੋਕ ਅੱਗੇ ਆਏ ਨੇ, ਇਹਨਾਂ ਨੂੰ ਆਮ ਲੋਕਾਂ ਦੇ ਦੁੱਖਾਂ ਦਾ ਪਤਾ ਹੈ।
ਬਿਲਕੁਲ।
ਪਰ ਅੱਜ ਜਿਹੜਾ ਬਦਲਾਅ ਆਇਆ ਉਹ ਪਹਿਲਾਂ ਨਾਲੋਂ ਵੀ ਸਾਨੂੰ ਲੱਗਦਾ ਵੀ ਬੜਾ ਪਿੱਛੇ ਡਿੱਗ ਪਏ ਆ।
2 ਸਾਲ ਹੋ ਗਏ ਸਰਕਾਰ ਬਣੀ, ਇਹਨਾਂ ਕੋਈ ਚੰਗਾ ਬੰਦਾ ਮੀਟਿੰਗ 'ਚ ਨਹੀਂ ਸੱਦਿਆ ਵੀ ਦੱਸੋ ਇਲਾਕੇ 'ਚ ਕੀ ਕੰਮ ਕਰਨ ਵਾਲਾ, ਕੀ ਨਹੀਂ ਕਰਨ ਵਾਲਾ। ਹੈਰਾਨਗੀ ਵਾਲੀ ਗੱਲ ਆ, ਸਾਡੇ ਇੱਥੇ 2 ਸੜਕਾਂ ਦਾ ਐਲਾਨ ਕਰਤਾ ਇਹਨਾਂ ਨੇ, ਸਾਨੂੰ ਖੁਸ਼ੀ ਆਈ, ਅਸੀਂ ਉਹਦੇ ਮਿੱਟੀ ਵੀ ਪਾਤੀ, ਨਿਸ਼ਾਨਦੇਹੀ ਵੀ ਕਰਾਤੀ, ਇਹਨਾਂ ਦੇ ਮੂੰਹ ਨੂੰ ਲੱਡੂ ਵੀ ਲਾਤੇ। ਜਾਂ ਜਾ ਕੇ ਉੱਥੋਂ ਪੁੱਛਿਆ ਫਿਰੋਜ਼ਪੁਰੋਂ, ਉਹ ਕਹਿੰਦੇ ਕੱਖ ਵੀ ਨਹੀਂ ਯਾਰ। ਦੱਸੋ, ਇਹੋ ਜਿਹਾ ਜੁਗਲੇ ਆ ਜੀ ਇਹਨਾਂ ਦੇ ਕੋਲ, ਕੱਖ ਵੀ ਨਹੀਂ।
ਅੱਛਾ।
ਉਹ ਕਹਿੰਦੇ ਕੋਈ ਸੜਕ ਨਹੀਂ, ਸ਼ੂਸ਼ਕ ਤੋਂ ਮੀਆਂ ਸੋਲੇ ਨੂੰ ਜਾਂਦੀ ਸੀ, ਮੀਆਂ ਸੋਲੇ ਤੋਂ ਵਲਟੋਹੇ ਨੂੰ।
ਜੀ।
ਤੇ ਸਾਨੂੰ ਇੰਨੀ ਖੁਸ਼ੀ, ਅਖਬਾਰਾਂ 'ਚ ਅਸੀਂ ਬਿਆਨ ਲਵਾਤੇ ਕਿ ਯਾਰ ਇਹ ਜੁਗਲੇ ਛੱਡਣ ਦੀ ਕੀ ਲੋੜ ਆ ਯਾਰ।
ਸਰਦਾਰ ਦਰਸ਼ਨ ਸਿੰਘ ਜੀ ਵੀ ਸਾਡੇ ਨਾਲ ਨੇ, ਇਹਨਾਂ ਦੇ ਜ਼ਿਲ੍ਹਾ ਪ੍ਰਧਾਨ ਪੰਜਾਬ ਕਿਸਾਨ ਯੂਨੀਅਨ ਕਾਦੀਆਂ ਤੋਂ ਨਾ?
ਸਾਡਾ ਜ਼ਿਲ੍ਹਾ ਪ੍ਰਧਾਨ ਹੈ ਜੀ।
ਹਾਂ ਬਿਲਕੁਲ। ਇਹਨਾਂ ਦੇ ਨਾਲ ਗੱਲਬਾਤ ਕਰਾਂਗੇ। ਕਿੱਦਾਂ ਦੇਖਦੇ ਹੋ ਜੀ, ਭੈਣਾਂ ਨੂੰ ਲਗਭਗ 2 ਮਹੀਨੇ ਦਾ ਸਮਾਂ ਹੋ ਗਿਆ ਇੱਥੇ ਠੰਡ ਦੇ ਵਿੱਚ ਬੈਠੀਆਂ ਹੋਈਆਂ, ਕਿਸੇ ਤਰ੍ਹਾਂ ਦੀ ਪ੍ਰਸ਼ਾਸਨ ਦੇ ਕੰਨ ਦੇ ਉੱਤੇ ਜੂੰ ਹੁਣ ਤੱਕ ਨਹੀਂ ਸਰਕੀ?
ਬਜ਼ੁਰਗਾਂ ਤੋਂ ਸੁਣਦੇ ਹੁੰਦੇ ਸਾਂ ਜੀ, ਕਈ ਵਾਰੀ ਨਾ ਹੱਥਾਂ ਨਾਲ ਦਿੱਤੀਆਂ ਗੰਢਾਂ ਵੀ ਚੱਕਾਂ ਨਾਲ ਖੋਲ੍ਹਣੀਆਂ ਪੈਂਦੀਆਂ। ਉਹ ਹਾਲਾਤ ਅੱਜ ਅਸੀਂ ਵੇਖਣ ਲੱਗ ਪਏ ਆ, ਕਿਉਂਕਿ ਜਿਹੜਾ ਟੀਚਰ ਏ ਜਾਂ ਅਧਿਆਪਕ ਏ, ਇਹਨੂੰ ਗੁਰੂ ਦਾ ਰੁਤਬਾ ਦਿੱਤਾ ਗਿਆ। ਜੇ ਜਿਸ ਮੁਲਕ ਦਾ ਟੀਚਰ ਅਧਿਆਪਕ ਆਪਦੀਆਂ ਹੀ ਮੁਸੀਬਤਾਂ ਲੈ ਕੇ ਘਿਰਿਆ ਹੋਇਆ ਏ, ਉੱਥੋਂ ਦਾ ਬੱਚੇ ਦਾ ਭਵਿੱਖ ਕੀ ਹੋਵੇਗਾ, ਸਾਨੂੰ ਤਾਂ ਕੋਈ ਸਮਝ ਨਹੀਂ ਲੱਗਦੀ। ਇਹ ਲੋਕ ਬਦਲਾਅ ਲੈ ਕੇ ਆਏ ਨੇ ਵੀ ਅਸੀਂ ਇੱਕ ਬਦਲਾਅ ਲੈ ਕੇ ਆਵਾਂਗੇ, ਚੰਗੀ ਸਰਕਾਰ ਬਣਾਵਾਂਗੇ। ਇਹ ਬਦਲਾਅ ਤਾਂ ਸਾਨੂੰ ਅੱਗੇ ਨਾਲੋਂ ਵੀ ਗਿਆ ਗੁਜ਼ਰਿਆ ਲੱਗਦਾ ਪਿਆ ਹੈ, ਜਿੱਥੇ ਲੋਕਾਂ ਦੀ ਗੱਲ ਹੀ ਨਹੀਂ ਸੁਣੀ ਜਾ ਰਹੀ। ਟੀਚਰਾਂ ਦੀ ਇਸ ਦੁੱਖ ਦੀ ਘੜੀ ਦੇ ਵਿੱਚ ਸਰਕਾਰ ਨੂੰ ਚਾਹੀਦਾ ਉਹਨਾਂ ਦੀ ਬਾਂਹ ਫੜਨ, ਇਹਨਾਂ ਦਾ ਦੁੱਖ ਸੁੱਖ ਸੁਣਨ, ਤਾਂ ਜੋ ਆਮ ਲੋਕਾਂ 'ਚ ਸੁਣਿਆ ਜਾਵੇ ਵੀ ਇਹ ਸਰਕਾਰ ਪੜ੍ਹੇ ਲਿਖੇ ਲੋਕਾਂ ਦੀ ਗੱਲ ਸੁਣਦੀ ਪਈ ਏ ਤੇ ਅਸੀਂ ਇਹਨਾਂ ਦੀ ਮੁਸੀਬਤ ਦਾ ਹੱਲ ਕਰੀਏ, ਇਹਨਾਂ ਭੈਣਾਂ ਨੂੰ ਘਰ ਨੂੰ ਤੋਰੀਏ, ਰਾਤ ਬਰਾਤੇ ਸੜਕਾਂ ਤੇ ਨਾ ਬਹਿਣ। ਇਹ ਸਰਕਾਰ ਦੀ ਬੜੀ ਵੱਡੀ ਨਲਾਇਕੀ ਸਾਹਮਣੇ ਆ ਰਹੀ ਹੈ।
ਸਰਕਾਰ ਸਭ ਤੋਂ ਵੱਡਾ ਮੁੱਦਾ ਹੀ ਇਹ ਲੈ ਕੇ ਆਈ ਸੀ। ਸਰਕਾਰ ਕਹਿੰਦੀ ਐਜੂਕੇਸ਼ਨ ਦੇ ਉੱਤੇ ਕੰਮ ਕਰਨਾ ਚਾਹੁੰਦੇ ਆ, ਹੈਲਥ ਦੇ ਉੱਤੇ ਕੰਮ ਕਰਨਾ ਚਾਹੁੰਦੇ ਆ, ਪਰ 1200 ਬੱਚਿਆਂ ਦੀ ਪੜ੍ਹਾਈ ਪਿਛਲੇ 60 ਦਿਨਾਂ ਤੋਂ ਖਰਾਬ ਹੋ ਰਹੀ ਹੈ। ਫਿਰ ਕਿੱਥੇ ਗਈਆਂ ਉਹ ਗੱਲਾਂ ਜਿਹੜੀਆਂ ਕਹਿੰਦੇ ਸੀ ਕਿ ਐਜੂਕੇਸ਼ਨ ਦੇ ਉੱਤੇ ਅਸੀਂ ਕੰਮ ਕਰਨਾ ਚਾਹੁੰਦੇ?
ਅਸੀਂ ਤਾਂ ਇਸ ਗੱਲ ਤੋਂ ਹੈਰਾਨ ਆ ਨਾ, ਉਦੋਂ ਇਹੋ ਹੀ ਟੀਚਰ ਇਹ ਵੀ ਗੱਲਾਂ ਕਰਦੇ ਸੀ ਵੀ ਕਿਸਾਨਾਂ ਨੂੰ ਵੋਟਾਂ ਨਾ ਪਾਓ, ਕਿਉਂ ਕਿਸਾਨ ਤਾਂ ਇਲੈਕਸ਼ਨ 'ਚ ਜਾ ਹੀ ਨਹੀਂ ਸਕਦਾ, ਇਹ ਆਂਹਦੇ ਸੀ ਉਹ ਪੜ੍ਹਿਆ ਲਿਖਿਆ ਨੀਗਾ, ਉਹ ਸਮਝਦਾਰ ਨੀਗਾ। ਸਰਕਾਰ ਬਣਾਉਣ ਵਾਲੇ ਹੀ ਇਹ ਟੀਚਰ ਨੇ। ਅੱਜ ਇਹੀ ਭੁਗਤਦੇ ਪਏ ਨੇ ਵੀ ਸਾਡੀ ਗੱਲ ਨਹੀਂ ਸੁਣੀ ਜਾ ਰਹੀ। ਹਾਲਾਤ ਐਵੇਂ ਦੇ ਬਣ ਗਏ ਨੇ ਵੀ ਇਹ ਜਿਹੜੀ ਸਰਕਾਰ ਅਸੀਂ ਸੋਚਦੇ ਸੀ ਇਹ ਆਮ ਲੋਕਾਂ ਦੀ ਸਰਕਾਰ ਏ, ਇਹਦੇ 'ਚ ਆਮ ਲੋਕ MLA ਬਣੇ ਨੇ, ਆਮ ਲੋਕ ਅੱਗੇ ਆਏ ਨੇ, ਇਹਨਾਂ ਨੂੰ ਆਮ ਲੋਕਾਂ ਦੇ ਦੁੱਖਾਂ ਦਾ ਪਤਾ ਹੈ। ਪਰ ਅੱਜ ਜਿਹੜਾ ਬਦਲਾਅ ਆਇਆ ਉਹ ਪਹਿਲਾਂ ਨਾਲੋਂ ਵੀ ਸਾਨੂੰ ਲੱਗਦਾ ਵੀ ਬੜਾ ਪਿੱਛੇ ਡਿੱਗ ਪਏ ਆ। ਆਉਣ ਵਾਲੇ ਟਾਈਮ ਦੇ ਵਿੱਚ ਇਹ ਅਕਾਲ ਪੁਰਖ ਹੀ ਮਿਹਰ ਕਰੇ, ਇਹਨਾਂ ਨੂੰ ਵੀ ਸੁਮੱਤ ਬਖਸ਼ੇ, ਕਿਉਂਕਿ ਇਹਨਾਂ ਕੋਲ ਅਜੇ ਟਾਈਮ ਏ, ਅਜੇ ਵੀ ਡੁੱਲੇ ਬੇਰਾਂ ਦਾ ਕੁਛ ਨਹੀਂ ਵਿਗੜਿਆ। ਉਹ ਇਹਨਾਂ ਦੀ ਗੱਲ ਸੁਣ ਲੈਣ, ਸੁਣ ਕੇ ਤੇ ਇਹਨਾਂ ਦਾ ਹੱਲ ਕਰ ਦੇਣ। ਤੇ ਫਿਰ ਵੀ ਪੰਜਾਬੀ ਦੇ ਇੱਕ ਇਹੋ ਜਿਹੇ ਲੋਕ ਨੇ, ਭੁੱਲ ਜਾਂਦੇ ਨੇ। ਜਿਵੇਂ ਮੋਦੀ ਨੇ ਕਾਨੂੰਨ ਮਾਫ ਕਰਤੇ ਨੇ ਤੇ ਲੋਕ ਭੁੱਲ ਗਏ ਨੇ, ਉਹ ਆਂਹਦੇ ਚਲੋ ਠੀਕ ਹੈ ਯਾਰ, ਜੇ 1.5 ਸਾਲ ਉੱਥੇ ਲਾ ਦਿੱਤਾ ਤੇ ਚਲੋ ਕੋਈ ਨਹੀਂ, ਉਹਨੂੰ ਮਹਾਰਾਜ ਨੇ ਸੁਮੱਤ ਬਖਸ਼ੀ। ਐਵੇਂ ਹੀ ਹੁਣ ਭਗਵੰਤ ਮਾਨ ਨੂੰ ਵੀ ਕਹਿ ਦੇਣਗੇ, ਜੇ ਇਹਨਾਂ ਦੀ ਵੀ ਗੱਲ ਸੁਣ ਲੇਗਾ ਤੇ ਲੋਕ ਵੀ ਚਲੋ ਕੋਈ ਗੱਲ ਨਹੀਂ, ਦੇਰ ਆਏ ਦਰੁਸਤ ਆਏ। ਪਰ ਅਜੇ ਵੀ ਟਾਈਮ ਅਸੀਂ ਆਂਹਦੇ ਵਿਗੜਿਆ ਨੀਗਾ। ਲੋਕਾਂ ਨੂੰ ਇਹ ਗੱਲਾਂ ਸੁਣ ਕੇ ਤੇ ਲੋਕਾਂ ਦਾ ਦੁੱਖ ਦਰਦ ਸੁਣ ਕੇ ਤੇ ਇੱਥੋਂ ਦਾ ਮਸਲਾ ਹੱਲ ਕਰ ਲੈ। ਇੱਥੇ ਤਾਂ ਅੱਗੇ ਹੀ ਇਸ ਏਰੀਏ 'ਚ ਅੱਗੇ ਸ਼ਰਾਬ ਫੈਕਟਰੀ ਦਾ ਕਿੰਨੀ ਦੇਰ ਚੱਲਦਾ ਰਿਹਾ, ਪਰ ਅਖੀਰ ਨੂੰ ਉਹਨਾਂ ਨੂੰ ਬੰਦ ਕਰਨੀ ਪਈ ਹੈ। ਉਵੇਂ ਹੀ ਜ਼ਿਆਦਾ ਸਮਾਂ ਨਾ ਲਾਉਣ, ਇਹ ਟੀਚਰਾਂ ਦੀ ਵੀ ਗੱਲ ਸੁਣ ਲੈਣ, ਇਹਨਾਂ ਦਾ ਮਸਲਾ ਹੱਲ ਕਰਨ, ਇਹਨਾਂ ਨੂੰ ਓਨੀ ਤਨਖਾਹ ਤਾਂ ਦੇਣ, ਇਹ ਆਪਦੇ ਪਰਿਵਾਰ ਦਾ ਪਾਲਣ ਪੋਸ਼ਣ ਕਰ ਸਕਣ। ਉਹਨਾਂ ਦੇ ਵੀ ਬੱਚੇ ਆਖਣ ਤੁਸੀਂ ਠੰਡ 'ਚ ਜਾਂਦੇ ਜੇ, ਕੁਛ ਕਰਦੇ ਜੇ, ਚਲੋ ਉਹਦੇ ਨਾਲ ਘਰ ਦਾ ਗੁਜ਼ਾਰਾ ਤਾਂ ਹੁੰਦਾ ਨਾ। ਇਸ ਵਾਸਤੇ ਸਰਕਾਰ ਨੂੰ ਜਲਦ ਤੋਂ ਜਲਦ ਇਹਨਾਂ ਵੱਲ ਧਿਆਨ ਦੇਣਾ ਚਾਹੀਦਾ।
ਧੰਨਵਾਦ ਜੀ। ਸਰਦਾਰ ਭਗਵੰਤ ਸਿੰਘ ਮਾਨ ਪਿਛਲੇ ਦਿਨੀਂ ਕਹਿੰਦੇ ਕਿ ਕਿਸਾਨ ਯੂਨੀਅਨ ਨੂੰ ਧਰਨੇ ਲਾਉਣ ਲਈ ਬੰਦੇ ਨਹੀਂ ਲੱਭਣੇ, ਤਾਂ ਕਿੱਥੋਂ ਲੱਭ ਲਿਆਏ ਹੋ ਫਿਰ, ਘੇਰੀ ਬੈਠੇ ਹੋ ਦਫ਼ਤਰ?
ਨਹੀਂ ਜੀ, ਉਹ ਜਿਹੜਾ ਉਹਨਾਂ ਦਾ ਬਿਆਨ ਆ ਨਾ ਜਾਂ ਉਹ ਸਹੀ ਨਹੀਂਗਾ, ਬੇਬੁਨਿਆਦ ਬਿਆਨ ਆ। ਮਾਨ ਸਾਹਿਬ, ਤੁਸੀਂ ਧਰਨੇ ਦੇ ਵਿੱਚੋਂ ਨਿਕਲੇ ਆ, ਤੁਸੀਂ ਵੀ ਸਾਡੇ ਨਾਲ ਬਹਿੰਦੇ ਸੀਗੇ ਉਦੋਂ, ਆ ਕੇ ਯੂਨੀਵਰਸਿਟੀਆਂ ਦੇ ਵਿੱਚ ਬਹਿਣਾ। ਅੱਜ ਯਾਰ 8000 ਰੁਪਈਆ ਇਹਨਾਂ ਦੀ ਤਨਖਾਹ ਵਿਚਾਰਿਆਂ ਦੀ, 8000 ਤੋਂ ਲੈ ਕੇ 16,400 ਤੱਕ ਆ।
ਜੀ।
ਤੇ 8000 10 ਵਾਲੇ ਬਹੁਤ ਇੱਥੇ ਬੈਠੇ ਜਿਹੜੇ ਦੂਰੋਂ ਦੂਰੋਂ ਆਉਂਦੇ ਆ, 50 ਕਿਲੋਮੀਟਰ ਤੋਂ ਚੱਲ ਕੇ ਆਉਂਦੇ, ਕਿਰਾਇਆ ਵੀ ਲੱਗਦਾ। ਤੇ ਇਹ ਸਕੂਲ ਦੇ ਬੱਚੇ ਜਿਹੜੇ ਪੜ੍ਹੇ, ਕੋਈ ਕੈਨੇਡਾ 'ਚ ਬੈਠਾ, ਕੋਈ ਗੋਲਡ ਮੈਡਲ ਆ, ਤੇ ਜਿਹੜੇ ਉਹ ਅਧਿਆਪਕ ਆ, ਉਹ ਤੁਸੀਂ ਵੇਖ ਲਓ, ਜੇ ਬੱਚੇ ਨੂੰ ਪੜ੍ਹਾਉਣਾ ਉਹਨੂੰ ਪਰਸਨੈਲਿਟੀ ਰੱਖਣੀ ਵੀ ਜ਼ਰੂਰੀ ਆ, ਉਹਨੇ ਕੋਟ ਵੀ ਪਾਉਣਾ, ਉਹਨੇ ਵਧੀਆ ਲੀੜੇ ਵੀ ਪਾਉਣੇ, ਤੇ 8 ਤੇ 10,000 ਚ ਬਣਦਾ ਕੀ ਹੈ ਜੀ?
ਬਿਲਕੁਲ।
ਇੱਕ ਤਾਂ ਮਜ਼ਦੂਰ ਨਾਲੋਂ ਵੀ ਜਿਹੜੀ ਤਨਖਾਹ ਘੱਟ ਆ ਜੀ ਬਹੁਤ।
ਬਿਲਕੁਲ।
ਇਸ ਕਰਕੇ ਭਗਵੰਤ ਮਾਨ ਨੂੰ ਮੈਂ ਤਾਂ ਅਜੇ ਵੀ ਕਹਿਣਾ ਜੀ, ਉਹਨਾਂ ਨੂੰ ਇਹ ਵੱਲ ਧਿਆਨ ਦੇ ਕੇ, ਉਹਨਾਂ ਕੋਲੇ ਹੀ ਮਹਿਕਮਾ ਇਹ।
ਵੇਖੋ, ਚੇਅਰਮੈਨ, ਬਿਲਕੁਲ।
ਬਿਲਕੁਲ, ਉਹ ਉਹਦੇ ਚੇਅਰਮੈਨ ਆ, ਜਾਂ ਟੇਬਲ ਤੇ ਰੱਖ ਕੇ ਇਹਨਾਂ ਦਾ ਮਸਲਾ ਹੱਲ ਕਰ ਦੇਣ। ਬਥੇਰੇ ਲੋਕਾਂ ਦੇ ਹੱਲ ਹੋਏ ਆ ਮਸਲੇ, ਇਹਨਾਂ ਦਾ ਇੰਨੀ ਠੰਡ ਚ ਵਿੱਚ ਬੈਠੀਆਂ। ਦੂਜੀ ਮੈਂ ਇਹ ਕਹਿਣਾ, ਵੇਖੋ, ਅਸੀਂ ਕਟਾਰੀਆ ਸਾਹਿਬ ਨੂੰ ਆ ਕੇ ਕਿਹਾ ਵੀ ਲੜਕੀਆਂ ਬਹਿੰਦੀਆਂ ਦਫ਼ਤਰ ਤੇ ਰਾਤ ਨੂੰ ਵੀ, ਆਪਾਂ ਦੋ ਮੁਲਾਜ਼ਮ ਹੀ ਲਵਾ ਦਈਏ।
ਯਾਰ ਮੈਂ ਕਹਿੰਦਾ ਲੈ ਵੀ ਇਹ ਵੀ ਸਾਡੇ ਤੋਂ ਨਾ ਇੰਨਾ ਕੰਮ ਵੀ ਨਹੀਂ ਹੋਇਆ ਵੀ ਰਾਤ ਨੂੰ ਅਸੀਂ ਦੋ ਮੁਲਾਜ਼ਮ ਹੀ ਲਾ ਦਈਏ ਸੜਕ ਦੇ ਉੱਤੇ, ਵਿਚਾਰੀਆਂ ਰੜੇ ਤੇ ਅਸੀਂ ਉਹ ਤਰਪਾਲ ਆਪਦੀ ਜਥੇਬੰਦੀ ਵੱਲੋਂ, ਭਾਰਤੀ ਕਿਸਾਨ ਕਾਦੀਆਂ ਵੱਲੋਂ ਤਰਪਾਲ ਲੈ ਕੇ ਦਿੱਤਾ। ਪਹਿਲਾਂ ਕੱਲਾ ਹੀ ਸੀਗਾ, ਉਹ ਚੋਈ ਜਾਂਦਾ ਸੀ, ਉੱਤੇ ਕਾਗਜ਼ ਜਿਹਾ ਸੀਗਾ, ਤਰਪਾਲ ਕਾਲਾ ਲੈ ਕੇ ਦਿੱਤਾ। ਉਦੋਂ ਵਿਸ਼ਵਾਸ ਦਵਾਇਆ। ਧੰਨਵਾਦ ਆ, ਸਾਰੇ ਆਏ ਆ, ਮੇਰੇ ਨਾਲ ਸਾਡਾ ਜ਼ਿਲ੍ਹਾ ਪ੍ਰਧਾਨ ਖੜੇ ਆ, ਸਾਡੀ ਸਾਰੀ ਟੀਮ ਬਹੁਤ ਵੱਧ ਚੜ੍ਹ ਕੇ ਆਈ, ਸਾਰੀਆਂ ਹੀ ਜਥੇਬੰਦੀਆਂ ਆਈਆਂ। ਭਲਾ ਥੋੜੇ ਬੰਦੇ ਆਏ, ਜ਼ਿਆਦੇ ਆ, ਸਾਰੇ ਵਿਸ਼ਵਾਸ ਦੇ ਕੇ ਗਏ ਆ। ਇੱਕ ਬਹੁਤ ਵੱਡਾ ਮੋਰਚਾ ਬਣੂ, ਇਹ ਮਸਲਾ ਹੱਲ ਕਰਨਾ ਪਊ।
ਜਦੋਂ ਇਲੈਕਸ਼ਨ ਚੱਲ ਰਹੇ ਸੀ, ਮੈਂ ਵੀ ਉਦੋਂ ਵੀ ਨਾਲ ਰਿਹਾ, ਤੁਸੀਂ ਬੜੇ ਵੱਡੇ ਪੱਧਰ ਦੇ ਉੱਤੇ ਕੰਪੇਨਿੰਗ ਕੀਤੀ, ਬੜਾ ਤੁਸੀਂ ਹੰਬਲਾ ਮਾਰਿਆ, ਪਰ ਉਦੋਂ ਕੀ ਸੋਚ ਰਹੇ ਸੀ ਤੇ ਅੱਜ ਸਾਹਮਣੇ ਕੀ ਆਇਆ?
ਮੈਂ ਉਦੋਂ ਇਹ ਵੀ ਗੱਲ ਨਾਲ ਕਹਿੰਦਾ ਹੁੰਦਾ ਸੀ, ਕਟਾਰੀਆ ਸਾਹਿਬ, ਜੇ ਗਲਤ ਕੰਮ ਹੋਇਆ ਤੇਰੇ ਬੂਹੇ ਅੱਗੇ ਵੀ ਦਰਸ਼ਨ ਹੋਣੇ ਪੈਣਗੇ।
ਸੁਣਦਾ ਰਿਹਾ ਮੈਂ।
ਉਹ ਤੁਸੀਂ ਸੁਣਦੇ ਰਹੇ ਆ। ਮੈਂ ਅੱਜ ਵੀ ਸਾਰੀਆਂ ਗੱਲਾਂ ਦੱਸਤੀਆਂ ਯਾਰ, ਬਗੈਰ ਪੈਸਿਆਂ ਤੋਂ ਨਾ ਤਹਿਸੀਲ ਦੇ ਵਿੱਚ ਕੋਈ ਵੀ ਬਗੈਰ ਪੈਸਿਆਂ ਤੋਂ ਕੰਮ ਨਹੀਂ ਹੋ ਰਿਹਾ। ਉਹਨਾਂ ਨਾਲੋਂ, ਦੂਜੀਆਂ ਸਰਕਾਰਾਂ ਨਾਲੋਂ ਵੀ ਇਹ ਤਾਂ ਵੱਧ ਗਏ ਆ। ਸੌਦੇ ਹੁੰਦੇ ਆ, ਆਮ ਹੀ ਕੋਈ ਸ਼ਹਿਰ ਦੇ ਵਿੱਚ 2 ਕਨਾਲਾਂ ਪਲਾਟ ਲੈਂਦਾ, 5 ਮਰਲਿਆਂ 'ਚ ਹਿੱਸਾ ਰੱਖ ਲੈਂਦਾ। ਯਾਰ ਕੋਈ ਵੀ ਐਮਐਲਏ ਕਿਤੇ ਵੀ, ਮੈਂ ਮਾਨ ਸਾਹਿਬ ਨੂੰ ਕਹਿੰਦਾ ਥੋੜਾ ਜਿਹਾ ਥੱਲੇ ਸੀਆਈਡੀ ਤੋਂ ਆਪਦੀ ਤੋਂ ਇੱਕ ਮਰਾ ਕੇ ਨਿਗਾਹ ਯਾਰ, ਚੰਗੇ ਬੰਦਿਆਂ ਨੂੰ ਗਾਂਹ ਲਿਆਓ, ਉਹਨਾਂ ਨਾਲ ਕੋਈ ਮੀਟਿੰਗ ਕਰੋ। ਜਿਉਂ 2 ਸਾਲ ਹੋ ਗਏ ਸਰਕਾਰ ਬਣੀ, ਇਹਨਾਂ ਕੋਈ ਚੰਗਾ ਬੰਦਾ ਮੀਟਿੰਗ 'ਚ ਨਹੀਂ ਸੱਦਿਆ ਵੀ ਦੱਸੋ ਇਲਾਕੇ 'ਚ ਕੀ ਕੰਮ ਕਰਨ ਵਾਲਾ, ਕੀ ਨਹੀਂ ਕਰਨ ਵਾਲਾ। ਹੈਰਾਨਗੀ ਵਾਲੀ ਗੱਲ ਆ, ਸਾਡੇ ਇੱਥੇ 2 ਸੜਕਾਂ ਦਾ ਐਲਾਨ ਕਰਤਾ ਇਹਨਾਂ ਨੇ, ਸਾਨੂੰ ਖੁਸ਼ੀ ਆਈ, ਅਸੀਂ ਉਹਦੇ ਮਿੱਟੀ ਵੀ ਪਾਤੀ, ਨਿਸ਼ਾਨਦੇਹੀ ਵੀ ਕਰਾਤੀ, ਇਹਨਾਂ ਦੇ ਮੂੰਹ ਨੂੰ ਲੱਡੂ ਵੀ ਲਾਤੇ। ਜਾਂ ਜਾ ਕੇ ਉੱਥੋਂ ਪੁੱਛਿਆ ਫਿਰੋਜ਼ਪੁਰੋਂ, ਉਹ ਕਹਿੰਦੇ ਕੱਖ ਵੀ ਨਹੀਂ ਯਾਰ। ਦੱਸੋ ਇਹੋ ਜਿਹਾ ਜੁਗਲੇ ਆ ਜੀ ਇਹਨਾਂ ਦੇ ਕੋਲ, ਕੱਖ ਵੀ ਨਹੀਂ।
ਅੱਛਾ।
ਉਹ ਕਹਿੰਦੇ ਕੋਈ ਸੜਕ ਨਹੀਂ, ਸ਼ੂਸ਼ਕ ਤੋਂ ਮੀਆਂ ਸੋਲੇ ਨੂੰ ਜਾਂਦੀ ਸੀ, ਮੀਆਂ ਸੋਲੇ ਤੋਂ ਵਲਟੋਹੇ ਨੂੰ। ਤੇ ਸਾਨੂੰ ਇੰਨੀ ਖੁਸ਼ੀ, ਅਖਬਾਰਾਂ 'ਚ ਅਸੀਂ ਬਿਆਨ ਲਵਾਤੇ ਕੀ ਯਾਰ ਇਹ ਜੁਗਲੇ ਛੱਡਣ ਦੀ ਕੀ ਲੋੜ ਆ ਯਾਰ।
ਬਿਲਕੁਲ।
ਪਰ ਨਹੀਂ, ਸਿਸਟਮ ਥੱਲੇ ਨਹੀਂ ਚੱਲ ਰਿਹਾ। ਆਪ ਜ਼ਰੂਰ ਇਮਾਨਦਾਰ ਆ, ਸਾਡੇ ਕੋਲੋਂ ਇਹ ਗੱਲ ਅਸੀਂ ਕਹਿਣ ਨੂੰ ਜੋ ਝਿਜਕਿਆ ਵੀ ਆਪ ਉਹ 'ਚ ਇਮਾਨਦਾਰੀ ਹੈਗੀ, ਪਰ ਥੱਲੇ ਥੋੜਾ ਜਿਹਾ ਵੇਖ ਲੈ ਯਾਰ, ਥੱਲੇ ਬਹੁਤ ਕੰਮ ਖਰਾਬ ਹੋਈ ਜਾਂਦਾ।
ਤੇ ਜਿਹੜਾ ਪਿਛਲੇ ਦਿਨਾਂ ਦੇ ਵਿੱਚ ਤੁਸੀਂ ਖਾਸ ਕਰਕੇ ਕਿਸਾਨ ਯੂਨੀਅਨਾਂ ਨੇ ਇੱਕ ਇੱਥੇ ਜਿਹੜਾ ਸਪਰੇਹਾਂ ਦੇ ਵਿੱਚ, ਜਿਹੜਾ ਖਾਦਾਂ ਦੇ ਵਿੱਚ ਮਿਲਾਵਟੀ ਕਰਨ ਵਾਲਾ ਦੁਕਾਨਦਾਰ ਫੜਿਆ, ਆ ਸਟੇਜ ਦੇ ਉੱਤੇ ਤੁਸੀਂ ਬੋਲ ਰਹੇ ਸੀ ਵੀ ਉਹ ਤੇ ਵੀ ਕੋਈ ਕਾਰਵਾਈ ਨਹੀਂ ਹੋਈ, ਚਲਾਨ ਕੂਟੋ ਜਿਹੜਾ ਟੂ ਕੋਰਟ ਨਹੀਂ ਹੋਇਆ।
ਅੱਜ ਤੱਕ 7 ਮਹੀਨੇ ਬੀਤ ਜਾਣ ਤੇ ਚਲਾਨ ਜਿਹੜਾ ਟੂ ਕੋਰਟ ਨਹੀਂ ਹੋਇਆ। ਮੈਂ ਤੁਹਾਨੂੰ ਪ੍ਰੈਸ ਦੇ ਅੱਗੇ ਕਹਿੰਦਾ ਵੀ ਨਹੀਂ ਹੋਇਆ। ਅਸੀਂ ਮੰਤਰੀ ਸਾਹਿਬ ਨਾਲ, ਖੁੱਡੀਆਂ ਸਾਹਿਬ ਨਾਲ ਵੀ ਗੱਲ ਕਰਕੇ ਆਏ ਜਥੇਬੰਦੀ ਤੌਰ ਤੇ ਚੰਡੀਗੜ੍ਹ। ਉਹਨਾਂ ਦਾ ਹੁਣ ਇੱਕ ਦਿਨ ਬਿਆਨ ਵੀ ਲੱਗਾ ਸੀ, ਮੈਂ ਉਹਦੇ ਨਾਲ ਹੱਸਦਾ ਸੀ, ਮੈਂ ਕਿਹਾ ਜਿਹੜਾ ਫੜ ਕੇ ਫੜਾਇਆ ਉਹਦਾ ਯਾਰ ਕੀਤਾ ਡੱਕਾ ਨਹੀਂ, ਤੇ ਤੂੰ ਕਹਿੰਦਾ ਵੀ ਕੀੜੇ ਮਾਰ ਦਵਾਈਆਂ ਤੇ ਬਹੁਤ ਨਕੇਲ ਪਾਈ ਜੂ। ਖੁੱਡੀਆਂ ਸਾਹਿਬ, ਮੈਂ ਤੁਹਾਨੂੰ ਹੁਣ ਵੀ ਬੇਨਤੀ ਕਰਦਾ, ਕੱਖ ਨਹੀਂ ਹੋਇਆ। ਬੰਦਾ ਫੜ ਕੇ ਫੜਾਇਆ ਤੇ ਇੱਥੋਂ ਤੱਕ ਨਹਿਰ ਭਰੀ ਗਈ, ਜੀਰੇ ਦੇ ਵਿੱਚ ਦੀ ਨਹਿਰ ਨਿਕਲਦੀ ਭਰੀ ਗਈ। ਉਹ ਜਿਹੜੀਆਂ ਜਾਅਲੀ ਦਵਾਈਆਂ ਲੋਕਾਂ ਨੇ ਸਿੱਟੀਆਂ ਤੇ ਉਹਨਾਂ ਦੇ ਵਿੱਚੋਂ 12 ਸੈਂਪਲ 13 ਉਹਨਾਂ ਦੇ ਜਿਹੜੇ ਫੇਲ ਆਏ, ਡੱਕਾ ਨਹੀਂ ਹੋਇਆ ਯਾਰ।
ਅੱਜ ਇਸ ਮਸਲੇ ਦਾ ਕੋਈ ਹੱਲ ਨਹੀਂ ਨਿਕਲਦਾ ਤੇ ਅਗਲਾ ਸੰਘਰਸ਼ ਕਿਸ ਤਰੀਕੇ ਦਾ ਹੋਣ ਵਾਲਾ?
ਉਹ ਜਿਹੜੀ ਹੈ ਜੀ, ਜਿਹੜੀ ਸੰਯੁਕਤ ਮੋਰਚਾ ਹੁਣ ਕੋਈ ਮੀਟਿੰਗ ਕਰਕੇ ਜਿਹੜਾ ਕੋਈ ਅਗਲਾ ਸਖਤ ਸਟੈਂਡ ਲਿਆ ਜਾਊਗਾ। ਭੁੱਖ ਹੜਤਾਲ ਦੀਆਂ ਗੱਲਾਂ ਚੱਲਦੀਆਂ, ਕੋਈ ਨੁਮਾਇੰਦੇ ਬਹਿਣਗੇ, ਬੀਬੀਆਂ ਬਹਿਣਗੀਆਂ, ਉਹ ਜਿਹੜਾ ਉਹ ਮੈਂ ਇਕੱਲਾ ਨਹੀਂ ਦੱਸ ਸਕਦਾ, ਉਹ ਮੋਰਚਾ ਹੁਣ ਮੀਟਿੰਗ ਕਰਕੇ ਦੱਸੂ।
ਮਸਲਾ ਹੱਲ ਕਰਵਾ ਕੇ ਜਾਣਗੇ ਕਿਸਾਨ। ਬਿਲਕੁਲ, ਧੰਨਵਾਦ ਜੀ, ਬਿਲਕੁਲ ਸਮਾਂ ਦਿੱਤਾ। ਬਿਲਕੁਲ ਸੰਗਤ ਜੀ, ਵਿਚਾਰਾਂ ਤੁਸੀਂ ਸਾਰੀਆਂ ਹੀ ਸੁਣ ਲਈਆਂ ਨੇ, ਕਿਸ ਤਰੀਕੇ ਦੇ ਨਾਲ ਜਿਹੜਾ ਇੱਥੇ ਮੋਰਚਾ ਲੱਗਿਆ ਹੋਇਆ, ਕਿਸ ਤਰੀਕੇ ਦੇ ਨਾਲ ਜਿਹੜੀਆਂ ਟੀਚਰਾਂ ਦੀਆਂ ਪਰੇਸ਼ਾਨੀਆਂ ਨੇ ਉਹਨੂੰ ਲੈ ਕੇ ਕਿਸਾਨ ਜਥੇਬੰਦੀਆਂ ਹੱਕ ਦੇ ਵਿੱਚ ਆਈਆਂ ਨੇ। ਤੇ ਸਰਦਾਰ ਦਰਸ਼ਨ ਸਿੰਘ ਹਣਾ ਨੇ ਵੀ ਬਹੁਤ ਸਾਰੀਆਂ ਜਿਹੜੀਆਂ ਵਿਚਾਰਾਂ ਆ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਆ। ਤੁਸੀਂ ਵੀ ਆਪਣੇ ਵਿਚਾਰ ਕਮੈਂਟਾਂ ਦੇ ਵਿੱਚ ਸਾਂਝੇ ਜ਼ਰੂਰ ਕਰਿਓ ਤੇ ਪ੍ਰੋਗਰਾਮ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਹੋਰ ਵੀ ਇੱਥੇ ਕਈ ਸ਼ਖਸੀਅਤਾਂ ਪਹੁੰਚੀਆਂ ਹੋਈਆਂ, ਸਭ ਦੇ ਨਾਲ ਗੱਲਬਾਤ ਕਰਨ ਦਾ ਯਤਨ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਜਾ ਤੂੰ ਕਰ ਲੈ।